ਉਹ ਖੇਡ ਵੀ ਰਿਹਾ ਹੈਗਾ ਇੰਨੀ ਤੇਜ਼ੀ ਨਾਲ, ਉਹਦੇ ਹੱਥ 'ਚ ਦਨਾਲੀ ਹੈ। ਜੇ ਉੱਥੇ ਜਿਹੜੇ ਲੋਕ ਆ ਉਹ ਵੀ ਉੱਥੇ ਮੌਜੂਦ ਆ, ਜਦੋਂ ਕਿ ਉਹਦੇ ਦੋ ਚੇਲੇ ਆ ਨਾਲ ਉਹਦੇ ਖੇਡ ਵੀ ਰਹੇ ਆ। ਜੇਕਰ ਕੁਛ ਮੰਨ ਲਓ ਉਹਦੇ 'ਚੋਂ ਕੋਈ ਵੀ ਟ੍ਰਿਗਰ ਉੱਥੋਂ ਦੱਬਿਆ ਜਾਂਦਾ ਹੈਗਾ, ਤਾਂ ਉਹਦੇ ਨਾਲ ਉੱਥੇ ਕੁਛ ਵੀ ਜੋ ਮਿਸ ਹੈਪਨਿੰਗ ਆ ਉਹ ਘਟਨਾ ਵਾਪਰ ਸਕਦੀ ਹੈ।
ਇੱਕ ਸੋਸ਼ਲ ਮੀਡੀਆ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਮਕਾਨ ਵਿੱਚ ਕੁਝ ਚੇਲੇ ਇੱਕ ਬੰਦੂਕ ਨਾਲ ਪ੍ਰਦਰਸ਼ਨ ਕਰ ਰਹੇ ਸਨ।
Punjab ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਹੀ, ਕਿਉਂਕਿ ਜਦੋਂ ਉਸ ਤੋਂ ਪਹਿਲਾਂ ਕਈ ਘਟਨਾਵਾਂ ਇੱਦਾਂ ਦੀਆਂ ਹੋਈਆਂ, punjab sarkar ਨੇ ਦੋ ਹਜ਼ਾਰ ਬਾਈ ਦੇ ਵਿੱਚ ਜੋ ਗਨ ਕਲਚਰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਸੀ, ਉਹਨਾਂ ਦੇ ਖਿਲਾਫ ਜੋ ਵੀ ਲੀਗਲੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇਗੀ। ਮਤਲਬ ਕਿ ਉਹ ਨੋਟੀਫਿਕੇਸ਼ਨ ਹੋਣ ਦੇ ਬਾਅਦ ਵੀ ਹਾਲੇ ਤੱਕ ਇਹ ਚੀਜ਼ ਰੁਕ ਨਹੀਂ ਰਹੀ। ਸੋਸ਼ਲ ਮੀਡੀਆ ਤੇ ਇਸ ਦਾ ਪ੍ਰਦਰਸ਼ਨ ਕਈ ਕਾਨੂੰਨ ਤੋਂ ਉੱਪਰ ਕਾਨੂੰਨ ਤੋਂ ਉੱਪਰ ਜਾ ਕੇ ਇਹਦਾ ਜੋ ਮਿਸਯੂਜ਼ ਕਰ ਰਹੇ ਆ। ਮੇਰਾ ਨਾਮ ਐਡਵੋਕੇਟ ਬਾਬੂ ਸਿੰਘ ਮਾਨ ਆ ਜੀ, ਮੈਂ BATHINDA ਡਿਸਟ੍ਰਿਕਟ ਕੋਰਟ ਵਿੱਚ ਪ੍ਰੈਕਟਿਸ ਕਰਦਾ ਹਾਂ।
ਤੇ ਜਿਹੜੀ ਜਿਹੜੀ ਵੀਡੀਓ ਹੈ ਵਾਇਰਲ ਹੋ ਰਹੀ ਹੈ, ਕੀ ਇਸ ਨੂੰ ਲੈ ਕੇ ਤੁਹਾਡਾ ਐਨਾਲਿਸਿਸ ਕਰਨਾ ਹੈ?
ਇਹ ਜੋ ਵੀਡੀਓ ਸੋਸ਼ਲ ਮੀਡੀਆ ਤੇ ਮੇਰੇ ਫੇਸਬੁੱਕ ਤੇ ਵੀ ਇਹ ਮੈਂ ਪਾਈ ਸੀਗੀ, ਕਿਉਂਕਿ ਇਹ ਇਹਦੇ 'ਚ ਕੀ ਆ, ਇੱਕ ਚੇਲਾ ਜੋ ਸਿਰ ਘੁਮਾ ਰਿਹਾ ਹੈਗਾ, ਤਾਂ ਉਹਦੇ ਹੱਥ ਦੇ ਵਿੱਚ ਇੱਕ ਡਬਲ ਬੈਰਲ ਗਨ ਹੈਗੀ ਆ, ਦਨਾਲੀ ਜਿਹਨੂੰ ਆਪਾਂ ਕਹਿੰਦੇ ਆ। ਉਹ ਖੇਡ ਵੀ ਰਿਹਾ ਹੈਗਾ ਇੰਨੀ ਤੇਜ਼ੀ ਨਾਲ, ਉਹਦੇ ਹੱਥ 'ਚ ਦਨਾਲੀ ਹੈ। ਜੇ ਉੱਥੇ ਜਿਹੜੇ ਲੋਕ ਆ ਉਹ ਵੀ ਉੱਥੇ ਮੌਜੂਦ ਆ, ਜਦੋਂ ਕਿ ਉਹਦੇ ਦੋ ਚੇਲੇ ਆ ਨਾਲ ਉਹਦੇ ਖੇਡ ਵੀ ਰਹੇ ਆ। ਜੇਕਰ ਕੁਛ ਮੰਨ ਲਓ ਉਹਦੇ 'ਚੋਂ ਕੋਈ ਵੀ ਟ੍ਰਿਗਰ ਉੱਥੋਂ ਦੱਬਿਆ ਜਾਂਦਾ ਹੈਗਾ, ਤਾਂ ਉਹਦੇ ਨਾਲ ਉੱਥੇ ਕੁਛ ਵੀ ਜੋ ਮਿਸ ਹੈਪਨਿੰਗ ਆ ਉਹ ਘਟਨਾ ਵਾਪਰ ਸਕਦੀ ਹੈ ਉੱਥੇ।
ਕੀ ਕਹਿਣਾ ਤੁਹਾਡਾ ਆਈਡੀਆ ਕਿ ਵੀ ਜਿਸ ਤਰੀਕੇ ਨਾਲ ਜੋ ਸਰੇਆਮ ਪ੍ਰਦਰਸ਼ਨੀ ਹੋ ਰਹੀ ਹੈ, ਜਾਂ ਜਿਹੜਾ punjab sarkar ਕਹਿ ਰਹੀ ਹੈ ਕਿ ਅਸੀਂ ਸੋਸ਼ਲ ਮੀਡੀਆ ਦੇ ਇਸ ਤਰੀਕੇ ਦੀ ਪ੍ਰਦਰਸ਼ਨੀ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਕੋਈ ਆਪ ਦਾ ਕਰਦਾ?
Punjab sarkar ਨੇ ਦੋ ਹਜ਼ਾਰ ਬਾਈ ਦੇ ਵਿੱਚ ਹੀ, ਕਿਉਂਕਿ ਜਦੋਂ ਉਸ ਤੋਂ ਪਹਿਲਾਂ ਕਈ ਘਟਨਾਵਾਂ ਇੱਦਾਂ ਦੀਆਂ ਹੋਈਆਂ, punjab sarkar ਨੇ ਦੋ ਹਜ਼ਾਰ ਬਾਈ ਦੇ ਵਿੱਚ ਜੋ ਗਨ ਕਲਚਰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਸੀ, ਉਹਨਾਂ ਦੇ ਖਿਲਾਫ ਮਾਨਯੋਗ ਡੀ ਜੀ ਪੀ ਪੰਜਾਬ ਨੇ ਵੀ ਆਪਣੇ ਮਾਨਯੋਗ ਹਾਈ ਕੋਰਟ ਨੂੰ ਵੀ ਉੱਥੇ ਆਪਦੇ ਐਫੀਡੈਵਿਟ ਰਾਹੀਂ ਦੱਸਿਆ ਸੀ ਕਿ ਅਸੀਂ ਜੋ ਵੀ ਗਨ ਕਲਚਰ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਆ, ਉਹਨਾਂ ਦੇ ਅਗੇਂਸਟ ਜੋ ਵੀ ਲੀਗਲੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇਗੀ। ਠੀਕ ਹੈ, ਪਰ ਉਹ ਮਤਲਬ ਕਿ ਉਹ ਨੋਟੀਫਿਕੇਸ਼ਨ ਹੋਣ ਦੇ ਬਾਅਦ ਵੀ ਹਾਲੇ ਤੱਕ ਇਹ ਚੀਜ਼ ਰੁਕ ਨਹੀਂ ਰਹੀ। ਸੋਸ਼ਲ ਮੀਡੀਆ ਤੇ ਇਸ ਦਾ ਪ੍ਰਦਰਸ਼ਨ ਕਈ ਕਾਨੂੰਨ ਤੋਂ ਉੱਪਰ ਕਾਨੂੰਨ ਤੋਂ ਉੱਪਰ ਜਾ ਕੇ ਇਹਦਾ ਜੋ ਮਿਸਯੂਜ਼ ਕਰ ਰਹੇ ਆ। ਈਵਨ ਕਿ ਮਾਨਯੋਗ ਡੀ ਸੀ BATHINDA ਦੁਆਰਾ ਵੀ ਇੱਕ ਲੈਟਰ ਇਹਦੇ ਰਿਗਾਰਡਿੰਗ ਕੱਢਿਆ ਗਿਆ ਹੈ, ਪਰ ਇਹ ਲੋਕ ਹਾਲੇ ਵੀ ਉਸ ਜੋ ਉਹਨਾਂ ਦਾ ਆਰਡਰ ਆ ਉਹਦੀ ਵੀ ਕੰਪਲਾਈਂਸ ਨਹੀਂ ਕਰਦੇ, ਉਹਦੇ ਅਕੋਰਡਿੰਗ ਵੀ ਨਹੀਂ ਚੱਲ ਰਹੇ।
ਜੀ।
ਵੈਸੇ ਆਰਮ ਦੀ ਐਕਚੁਅਲਿਟੀ ਤੇ ਯੂਜ਼ਿੰਗ ਦੀ ਗੱਲ ਕਰੀਏ ਤਾਂ ਕਿਸ ਪਰਪਸ ਦੇ ਲਈ?
ਆਰਮਜ਼ ਐਕਟ ਦੇ ਮੁਤਾਬਕ ਜਿਹੜੀ ਕੋਈ ਵੀ ਗਨ ਦਾ ਜੋ ਲਾਇਸੈਂਸੀ ਹੈ, ਲਾਇਸੈਂਸ ਇਹਨਾਂ ਨੂੰ ਸਿਰਫ ਦਿੰਦੇ ਆ ਸਿਰਫ ਆਪਦੀ ਪ੍ਰੋਟੈਕਸ਼ਨ ਲਈ, ਉਹ ਵੀ ਕੁਛ ਕੁ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਵੀ ਜਿੱਥੇ ਕੋਈ ਲਾਈਫ ਤੇ ਲਿਬਰਟੀ ਨੂੰ ਉਹਦੇ ਜ਼ਿਆਦਾ ਖਤਰਾ ਹੈਗਾ। ਪਰ ਇਹਦਾ ਮਤਲਬ ਇਹ ਨਹੀਂ ਗਾ ਵੀ ਅਸੀਂ ਉਹਨੂੰ ਚੱਕ ਲਈ, ਜਿੱਥੇ ਮਰਜ਼ੀ ਉਹਨੂੰ ਚੱਕੀ ਚੱਕ ਲਓ, ਉਹਨੂੰ ਉੱਥੇ ਯੂਜ਼ ਕਰੀ ਚਲੋ, ਲੋਕਾਂ ਨੂੰ ਦਿਖਾਈ ਚਲੋ, ਉਹਦੇ ਲਈ ਨਹੀਂ। ਕਿਉਂਕਿ ਇਹਦੇ ਆਰਮਜ਼ ਐਕਟ ਦੇ ਮੁਤਾਬਕ ਇਹਨੂੰ ਇੱਕ ਰੱਖਣ ਦੀ ਜਗ੍ਹਾ ਵੀ ਬਕਾਇਦਾ ਉਹਦੇ ਵਿੱਚ ਫੋਟੋਗ੍ਰਾਫਸ ਲੱਗਦੇ ਆ, ਇੱਕ ਉਹ ਜੋ ਅਲਮੀਰਾ ਵਗੈਰਾ ਗੀ ਉਹਦੀਆਂ ਫੋਟੋਗ੍ਰਾਫਸ ਨਾਲ ਲੱਗਦੀਆਂ ਹੈਗੀਆਂ, ਜੋ ਆਰਮਜ਼ ਐਕਟ ਦੇ ਮੁਤਾਬਕ ਵੀ ਅਸੀਂ ਇਹਨੂੰ ਕਿਹੜੀ ਸੇਫ ਜਗ੍ਹਾ 'ਤੇ ਰੱਖ ਸਕਦੇ ਹਾਂ। ਇਸ ਤੋਂ ਇਲਾਵਾ ਹੁਣ ਜੋ ਇਹ ਚੇ ਇਹ ਚੇਲੇ ਦੇ ਹੱਥ 'ਚ ਗੰਨ ਆ, ਉਹਨੂੰ ਦੇਖ ਕੇ ਹੁਣ ਇਹ ਨਹੀਂ ਪਤਾ ਗਾ ਵੀ ਇਹ ਗੰਨ ਹੈ ਕਿਹਦੀ। ਮੰਨ ਲਓ ਜੇ ਇਸ ਦੀ ਆ ਤਾਂ ਇਹ ਉਹਨੂੰ ਫਿਰ ਵੀ ਨਹੀਂ ਇਸ ਤਰ੍ਹਾਂ ਨਾਲ ਉਹਨੂੰ ਵਰਤ ਸਕਦਾ ਗਾ। ਜੇ ਉਹ ਗੰਨ ਇਹਦੀ ਹੈ ਨਹੀਂ ਤਾਂ ਜੋ ਇਹਦਾ ਅਸਲੀ ਮਾਲਕ ਆ, ਜਿਹਦੇ ਜਿਹਨੂੰ ਲਾਇਸੈਂਸ ਮਿਲਿਆ ਹੈਗਾ, ਉਹ ਕਿਸੇ ਸੈਕਿੰਡ ਬੰਦੇ ਨੂੰ ਉਹ ਗੰਨ ਦੇ ਵੀ ਨਹੀਂ ਸਕਦਾ ਗਾ ਕਾਨੂੰਨ ਦੇ ਮੁਤਾਬਕ।
ਦੋਨਾਂ ਦੇ ਕਾਰਨ ਖਿਲਾਫ ਕਾਰਵਾਈ ਬਣਦੀ ਹੈ ਸਰ?
ਬਿਲਕੁਲ ਕਾਰਵਾਈ ਬਣਦੀ ਹੈ ਜੀ ਕਾਨੂੰਨ ਦੇ ਮੁਤਾਬਕ।
ਸਰ, ਵੀਡੀਓ 'ਚ
ਤੁਸੀਂ ਗਨ ਕਿਸ ਤਰ੍ਹਾਂ ਦੀ ਦੇਖੀ ਗਈ ਹੈ? ਛੋਟੀ ਗਨ ਹੈ ਜਾਂ ਕਿਸ ਤਰ੍ਹਾਂ?
ਤਾਂ ਇਹ ਡਬਲ ਬੈਰਲ ਗਨ ਆ ਜੋ ਉਹਦੇ ਵੀਡੀਓ 'ਚ ਦਿਖ ਰਹੀ ਆ, ਉਹ ਜਿੱਦਾਂ ਇੱਕ ਹਾਕੀ ਟਾਈਪ ਛੋਟੀ ਜਿਹੀ, ਠੀਕ ਹੈ ਨਾ, ਉਹ ਉਹ ਡਬਲ ਬੈਰਲ ਹੈ।
ਤੇ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਕੋਈ ਕਾਰਵਾਈ ਨੂੰ ਲੈ ਕੇ, ਕੋਈ ਇਸ ਤਰੀਕੇ ਦਾ ਨਾ ਹੋਵੇ?
ਨਹੀਂ, ਪੁਲਿਸ ਨੂੰ ਇਹਦੇ 'ਚ ਅਸੀਂ ਜੋ ਮੇਰੇ ਮੇਰਾ ਸੋਸ਼ਲ ਮੀਡੀਆ 'ਤੇ ਮੇਰਾ ਮੇਰੀ ਆਪਦੀ I D ਹੈ, ਮੈਂ ਉਹਦੇ 'ਤੇ ਜ਼ਰੂਰ ਪਾਇਆ ਹੈਗਾ। ਮਾਨਯੋਗ ਐਸ ਐਸ ਪੀ BATHINDA ਨੂੰ ਵੀ ਮੈਂ ਉਹਦੇ 'ਚ ਇਹੀ ਰਿਕੁਐਸਟ ਕੀਤੀ ਆ ਵੀ ਇਹ ਜੋ ਇੱਦਾਂ ਦਾ ਗਨ ਕਲਚਰ ਆ, ਕਿਉਂਕਿ ਅੱਜ ਇਹਨਾਂ ਨੇ ਚੱਕੀ ਆ, ਇਹਨਾਂ ਨੂੰ ਦੇਖ ਕੇ ਚਾਰ ਹੋਰ ਚੱਕਣਗੇ। ਜੇਕਰ ਇਹਨਾਂ 'ਤੇ ਠੱਲ੍ਹ ਨਾ ਪਏਗੀ ਤਾਂ ਗਨ ਕਲਚਰ ਉਸ ਤੋਂ ਜ਼ਿਆਦਾ ਪ੍ਰਮੋਟ ਹੋਵੇਗਾ। ਮੋਰ ਓਵਰ ਜਿਹੜੀ ਜਿਹੜੀ I D ਤੋਂ ਇਹ ਪਈ ਹੈਗੀ ਆ, ਉਹ ਮੈਂ ਉਹਦਾ ਨਾਲ ਸਕਰੀਨਸ਼ਾਟ ਵੀ ਆਪਣੀ ਮੇਰੀ ਜੋ ਫੇਸਬੁੱਕ I D ਉਹਦੇ 'ਤੇ ਮੈਂ ਸਕਰੀਨਸ਼ਾਟ ਵੀ ਪਾਇਆ ਹੈ।
ਵੀਡੀਓ ਹੈ ਹੁਣ ਉਸ?
ਨਹੀਂ, ਹੁਣ ਮੈਂ ਜਿੰਨਾ ਕੁ ਮੈਨੂੰ ਚ ਮੈਂ ਦੇਖਿਆ ਗਾ, ਉਹ ਵੀਡੀਓ ਉਸ 'ਤੇ ਹੈ ਨਹੀਂ ਗੀ। ਵੀਡੀਓ ਇਹਨਾਂ ਨੇ ਉੱਥੋਂ ਆਪਦੇ ਜੋ ਸਿੰਗਰ ਮਣੀ ਅਟਵਾਲ ਸੱਤ ਸੌ ਛਿਆਸੀ I D ਹੈ, ਉਹਦੇ 'ਤੇ ਇਹ ਵੀਡੀਓ ਹੁਣ ਹੈ ਨਹੀਂ ਗੀ।
ਇੱਕ ਸੋਸ਼ਲ ਮੀਡੀਆ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਮਕਾਨ ਵਿੱਚ ਕੁਝ ਚੇਲੇ ਇੱਕ ਬੰਦੂਕ ਨਾਲ ਪ੍ਰਦਰਸ਼ਨ ਕਰ ਰਹੇ ਸਨ, ਨੱਚ ਰਹੇ ਸਨ, ਨੱਚ ਰਹੇ ਸਨ, ਜਿਹਨੂੰ ਟਰੇਸ ਕਰਕੇ ਇਹਨਾਂ ਦਾ ਨਾਮ, ਜਿਸਦਾ ਇੱਕ ਬੰਦੇ ਨੂੰ ਜਿਹਦਾ ਨਾਮ ਪਤਾ ਕੀਤਾ, ਇਹ ਸਾਗਰ ਕੁਮਾਰ ਪੁੱਤਰ ਸਾਗਰ ਬਾਬਾ ਪੁੱਤਰ ਰੋਸ਼ਨ ਸਿੰਘ ਵਾਸੀ ਗਲੀ ਨੰਬਰ ਸਤਾਰਾਂ ਸ਼ਹੀਦ ਊਧਮ ਸਿੰਘ ਨਗਰ BATHINDA BATHINDA ਦਾ ਮਕਾਨ ਸੀ।
ਹੂੰ
ਉਹਦੇ ਕੋਲੋਂ ਅਸੀਂ ਜਾ ਕੇ ਉਹਨੂੰ ਚੈੱਕ ਕੀਤਾ, ਜਿਹੜੀ ਬੰਦੂਕ ਬੰਦੂਕਾਂ ਆ ਗਈਆਂ, ਇਹ ਜੋ ਲੱਕੜ ਦੀਆਂ ਖਿਡੌਣੇ ਨੁਮਾ ਬੰਦੂਕਾਂ ਹਨ।
ਅੱਛਾ।
ਹਾਂਜੀ।
ਤੇ ਹੁਣ ਇਹਨਾਂ ਤੇ ਜਿਵੇਂ ਗਨ ਕਲਚਰ ਦੀ ਪ੍ਰਮੋਟ ਦੀ ਗੱਲ ਕਰੀਏ, ਭਾਵੇਂ ਖਿਡੌਣਿਆਂ ਨਾਲ ਹੀ ਹੋਵੇ, ਪਰ ਕਿਤੇ ਨਾ ਕਿਤੇ ਵਧਾਵਾ ਤਾਂ ਗਨ ਕਲਚਰ ਨੂੰ ਦੇ ਰਹੇ ਨੇ, ਤੇ ਕੀ ਇਸ ਤਰੀਕੇ ਦੀ ਕਾਰਵਾਈ ਹੈ ਇਹਨਾਂ ਦੇ?
ਹਾਂਜੀ, ਨਹੀਂ, ਇਹ ਲੱਕੜ ਦੀ ਬੰਦੂਕ ਹੈ। ਇਸ ਸੰਬੰਧੀ ਆਪਣਾ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਜੋ ਵੀ ਕਾਰਵਾਈ ਹੋਈ ਕਰੀ ਜਾਊਗੀ। ਜੇ ਕੋਈ ਜੁਰਮ ਬਣਦਾ ਹੋਇਆ ਤਾਂ ਜ਼ਰੂਰ ਦਰਜ ਕੀਤਾ ਜਾਊਗਾ।
ਪਹਿਲਾਂ ਕੋਈ ਮਾਮਲਾ ਦਰਜ ਹੈਗਾ ਸਰ?
ਨਹੀਂ ਨਹੀਂ ਜੀ, ਇਹਨਾਂ ਦੇ ਪਹਿਲਾਂ ਕੋਈ ਮੁਕੱਦਮਾ ਨਹੀਂ ਦਰਜ।
ਅੱਛਾ।
ਹਾਂਜੀ।
ਤੇ
ਇਹਨੂੰ ਕੋਈ ਇਹਨਾਂ ਦੇ ਕੋਈ ਚੇਲੇ ਵਗੈਰਾ ਇਹਨਾਂ ਨੂੰ ਕੋਈ ਦਾਨ ਕਰਕੇ ਗਿਆ ਇਹ, ਜਿਵੇਂ ਇਹਨਾਂ ਦੀ ਆਸਥਾ ਮੁਤਾਬਕ ਲੱਕੜ ਦੇ।
ਹਮ, ਦਿਖਾ ਦਿਓ ਕਿਹੜੀ ਗੰਨਾਂ ਨੇ ਜਿਹੜੀਆਂ ਕਿ ਆਹ, ਜਿਹੜੀ ਲੈ ਕੇ ਉਹ ਕਰ ਰਹੇ?
ਇਹ ਲੱਕੜ ਦੀ ਗਾਨਾ ਜੀ ਇਹ।
ਓਕੇ, ਲੱਕੜ ਦੀ ਗੱਲ।
ਹਾਂਜੀ, ਤੁਸੀਂ ਵੀ ਦੇਖ ਲਓ ਖੜੋਣੇ ਨੂੰ ਬੈਲਾਂ ਬੂਲਾਂ ਬੰਦ ਨੇ।
ਠੀਕ ਠੀਕ।